ਲਓ ਜੀ ਲਓ ਭਾਈਓ ਤੇ ਭੈਣੋ, ਗਰਮਾ ਗਰਮ ਚਾਏ ਚਾਏ ਚਾਏ। ਓਏ ਵਾਹ ਚਾਚਾ, ਓਏ ਪਤਾ ਨਹੀਂ ਕੀ ਜਾਦੂ ਕਰਦਾ ਯਾਰ, ਤੇਰੇ ਹੱਥਾਂ ਦੀ ਚਾਹ ਪੀਤੇ ਬਿਨਾਂ ਮੈਨੂੰ ਤਾਂ ਜੰਗਲ ਪਾਣੀ ਦਾ ਜ਼ੋਰ ਹੀ ਨਹੀਂ ਪੈਂਦਾ। ਓਏ ਬਾਈ, ਮੇਰੀਆਂ ਤਾਂ ਅੱਖਾਂ ਹੀ ਨਹੀਂ ਯਾਰ ਚਾਚੇ ਦੀ ਚਾਹ ਪੀਤੇ ਬਿਨਾਂ ਖੁੱਲਦੀਆਂ।
ਘਰੇ ਮੈਂ ਇੰਨੀ ਵਧੀਆ ਚਾਹ ਬਣਾਉਣੀ ਆ ਇਲਾਇਚੀਆਂ ਪਾ ਕੇ, ਉਹ ਤਾਂ ਸੋਨੂੰ ਵਧੀਆ ਨਹੀਂ ਲੱਗਦੀ। ਆ ਚਾਚੀ ਵਾਲੀ ਕਾਲੀ ਜਿਹੀ ਸੜੀ ਜਿਹੀ ਚਾਹ ਪਤਾ ਨਹੀਂ ਕਿਉਂ ਸੋਨੂੰ ਇੰਨੀ ਵਧੀਆ ਲੱਗਦੀ ਆ।
ਓਏ ਭਾਬੀ ਜੀ, ਇੱਥੇ ਅਸੀਂ ਗੱਲਾਂ ਬਾਤਾਂ ਕਰਦੇ ਆ, ਘਰੇ ਤੁਸੀਂ ਕਲੇਸ਼ ਕਰਦੀਆਂ। ਹਾਂ, ਤਾਂ ਹੀ ਇੱਥੇ ਚਾਹ ਪੀਣ ਆਉਂਦੇ ਆ ਅਸੀਂ। ਮਸਤ ਹੋਇਆ ਤੁਸੀਂ ਸਾਰੇ। ਹਾਂ। ਓਏ ਭਾਈਓ ਤੇ ਭੈਣੋ, ਮੇਰੀ ਚਾਹ ਤਾਂ ਅਮਰੀਕਾ ਦਾ ਰਾਸ਼ਟਰਪਤੀ ਵੀ ਪੀਣ ਆਉਂਦਾ ਹੈ।
ਓ ਚਾਚਾ, ਉਹ ਤੇਰੇ ਵੱਡੇ ਵੱਡੇ ਗੱਪ ਸੁਣਨ ਵਾਸਤੇ ਹੀ ਅਸੀਂ ਹਰ ਰੋਜ਼ 10 ਵਾਲੀ ਚਾਹ ਵਿੱਚ ਪੀਣ ਆਉਂਦੇ ਆ ਤੈਥੋਂ। ਤੂੰ ਬਹੁਤ ਵੱਡਾ ਗੱਪੀ ਐ, ਨਹੀਂ ਰੀਸਾਂ ਚਾਚਾ ਤੇਰੇ ਗੱਪਾਂ ਦੀਆਂ। ਤੂੰ ਗੱਪ ਮਾਰਦਾ ਤਾਂ ਹੀ ਤੇਰੀ ਚਾਹ ਪੀਣ ਆਉਂਦੇ ਆ ਚਾਚਾ।